Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਦੇ ਵਿੱਚ ਜਾਣ ਵਾਲੇ ਪੰਜਾਬੀ ਭਾਰਤੀਆਂ ਦੇ ਦੁਆਰਾ ਜ਼ਿਆਦਾਤਰ air India ਦੇ ਜਹਾਜ਼ ਦੀ ਬੁਕਿੰਗ ਕਰਵਾਈ ਜਾਂਦੀ ਹੈ ਤੇ air India ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਵੀ ਬਣਿਆ ਰਹਿੰਦਾ ਹੈ। ਸੋ ਇਸੇ ਦੌਰਾਨ ਇੱਕ ਹੋਰ ਵਿਵਾਦ ਹੁਣ air India ਦੇ ਨਾਲ ਜੁੜਦਾ ਹੋਇਆ ਸਾਹਮਣੇ ਨਿਕਲ ਕੇ ਆ ਰਿਹਾ ਹੈ, ਜਿੱਥੇ ਕਿ ਦਿੱਲੀ ਏਅਰਪੋਰਟ ਤੋਂ ਇੱਕ ਫਲਾਈਟ ਜੋ ਕਿ ਕੈਨੇਡਾ ਜਾ ਰਹੀ ਸੀ, ਇਸੇ ਦੌਰਾਨ ਕੈਨੇਡਾ ਜਾਣ ਵਾਲੀ ਫਲਾਈਟ ਨੇ ਜਦੋਂ ਉਡਾਨ ਭਰੀ ਅਤੇ ਸਾਰੇ ਹੀ ਪੈਸੇਂਜਰਾਂ ਨੂੰ ਜਿਹੜਾ ਹੈ ਉਹ ਖਾਣਾ ਪਰੋਸਿਆ ਗਿਆ, ਪਰ ਖਾਣਾ ਖਾਂਦੇ ਖਾਂਦੇ ਜਿਹੜਾ ਆ ਖਾਣੇ ਦੇ ਵਿੱਚੋਂ ਇੱਕ ਕਾਕਰੋਚ ਬਰਾਮਦ ਹੋਇਆ, ਜਿਸ ਤੋਂ ਬਾਅਦ ਪੂਰੇ ਜਹਾਜ਼ ਦੇ ਵਿੱਚ ਹਾਹਾਕਾਰ ਮਚ ਗਈ ਅਤੇ ਯਾਤਰੀਆਂ ਦੇ ਵੱਲੋਂ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਕਾਕਰੋਚ ਉਸ ਸਮੇਂ ਮਿਲਦਾ ਹੈ ਜਦੋਂ ਅੱਧੇ ਤੋਂ ਜ਼ਿਆਦਾ ਖਾਣਾ ਮੁਸਾਫਰਾਂ ਦੇ ਵੱਲੋਂ ਖਾ ਲਿਆ ਜਾਂਦਾ ਹੈ। ਜੀ ਹਾਂ, air India ਦੀ ਮੁਸਾਫਰ ਨੇ ਹੁਣ ਕੌਮੀ ਰਾਜਧਾਨੀ ਤੋਂ ਜੋ ਕਿ ਕੈਨੇਡਾ ਜਾ ਰਹੇ ਸਨ, ਪਰੋਸੇ ਗਏ ਆਮਲੇਟ ਦੇ ਵਿੱਚੋਂ ਕਾਕਰੋਚ ਮਿਲਣ ਦੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਦੂਜੇ ਪਾਸੇ air India ਨੇ ਕਿਹਾ ਹੈ ਕਿ ਉਸ ਨੇ ਅਗਲੇਰੀ ਜਾਂਚ ਦੇ ਲਈ ਸੰਬੰਧਿਤ ਕੈਟਰਿੰਗ ਸੇਵਾ ਕੋਲੋਂ ਇਹ ਮੁੱਦਾ ਚੁੱਕਿਆ ਹੈ। ਮੁਸਾਫਰਾਂ ਨੇ ਕਿਹਾ ਹੈ ਕਿ ਸਾਨੂੰ ਉਸ ਸਮੇਂ ਪਤਾ ਲੱਗਾ ਜਦੋਂ ਉਹਨਾਂ ਦਾ ਦੋ ਸਾਲਾਂ ਦਾ ਬੇਟਾ ਅੱਧੇ ਤੋਂ ਜ਼ਿਆਦਾ ਆਮਲੇਟ ਖਾ ਚੁੱਕਾ ਸੀ ਤੇ ਬਾਕੀ ਆਮਲੇਟਾਂ ਦੇ ਵਿੱਚ ਵੀ ਕਾਕਰੋਚ ਮਿਲਿਆ ਹੋ ਸਕਦਾ ਹੈ। ਸੋ ਬੇਹੱਦ ਇਹ ਜਿਹੜੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੁਣ air India ਦੀ ਫਲਾਈਟ ਚੋਂ ਨਿਕਲ ਕੇ ਆ ਰਿਹਾ ਹੈ ਕਿ ਲਗਾਤਾਰ ਜਿਹੜੀ ਵਿਵਾਦਾਂ ਦੇ ਵਿੱਚ air India ਦੀ ਫਲਾਈਟ ਬਣੀ ਰਹੀ ਹੈ। ਸੋ ਇਹਨਾਂ ਦਾ ਜਿਹੜਾ ਖਾਣੇ ਦਾ ਮੈਨਿਊ ਵੀ ਤੁਸੀਂ ਦੇਖ ਸਕਦੇ ਹੋ, ਜਿਸ ਖਾਣੇ ਦੇ ਵਿੱਚੋਂ ਕਾਕਰੋਚ ਬਰਾਮਦ ਹੋਇਆ ਹੈ, ਤੇ ਹੁਣ ਯਾਤਰੀਆਂ ਦਾ ਕਹਿਣਾ ਹੈ ਕਿ ਉਹ ਮੁੜ ਕੇ ਕਦੀ ਵੀ air India ਦੀ ਫਲਾਈਟ ਦੇ ਵਿੱਚ ਯਾਤਰਾ ਨਹੀਂ ਕਰਨਗੇ, ਕਿਉਂਕਿ air India ਦੇ ਜਿਹੜੇ ਕਰੂ ਮੈਂਬਰ ਸਨ ਉਹਨਾਂ ਦੇ ਵੱਲੋਂ ਵੀ ਆਪਣਾ ਪੱਲਾ ਛੁਡਾ ਲਿਆ ਗਿਆ ਹੈ ਤੇ ਉਹਨਾਂ ਨੇ ਗੱਲ ਕੈਟਰਿੰਗ ਦੇ ਉੱਤੇ ਸੱਟ ਦਿੱਤੀ ਹੈ। ਸੋ ਇਹ ਕਾਫੀ ਜ਼ਿਆਦਾ ਜਿਹੜਾ ਹੁਣ ਹੈਰਾਨ ਕਰਦਾ ਮਾਮਲਾ air India ਦੀ ਫਲਾਈਟ ਚੋਂ ਨਿਕਲ ਕੇ ਆ ਰਿਹਾ ਹੈ।